ਆਉਣੇ ਨੇ। ਵੈਸੇ ਜ਼ਿੰਦਗੀ ਦੇ ਸਵਾਸਾਂ ਦਾ ਪਤਾ ਨਹੀਂ ਹੈ ਕਿ ਕਿਹੜਾ ਸਵਾਸ ਆਖਰੀ ਹੋ ਜਾਣਾ। ਹਮ ਆਦਮੀ ਹਾਂ ਇੱਕਦਮੀ ਮੋਹਲਤ ਮੌਤ ਨਾ ਜਾਣਾ, ਪਤਾ ਨਹੀਂ ਮੌਤ ਜੰਮਦਿਆਂ ਸਾਰ ਆ ਜਾਣੀ ਹੈ ਜਾਂ ਕੁਝ ਸਾਲਾਂ ਬਾਅਦ ਜਵਾਨੀ ਦੇ ਵਿੱਚ ਆਉਣੀ, ਜਾਂ ਬੁਢੇਪੇ ਦੇ ਵਿੱਚ ਜਾ ਕੇ ਆਉਣੀ, ਜਾਂ ਸੌ ਸਾਲ ਤੋਂ ਉੱਪਰ ਵੀ ਜ਼ਿੰਦਗੀ ਨੂੰ ਗੁਜ਼ਾਰ ਕੇ ਬਾਅਦ ਵਿੱਚ ਆਉਣੀ ਹੈ। ਮੌਤ ਦਾ ਪਤਾ ਨਹੀਂ ਹੈ ਕਿਸ ਵਕਤ ਆ ਜਾਣਾ, ਪਰ ਬੰਦਿਆਂ ਜੇ ਤੂੰ ਲੰਮੀ ਸੋਚੀ ਬੈਠਾ ਕਿ ਮੈਂ ਜਦੋਂ ਬੁੱਢਾ ਹੋਵਾਂਗਾ ਤੇ ਫਿਰ ਇਸ ਸੰਸਾਰ ਤੋਂ ਜਾਵਾਂਗਾ। ਤੇ ਤੇਰੇ ਬਾਬਤ ਸਤਿਗੁਰਾਂ ਨੇ ਮਹਾਨ ਰਚਨਾ ਕੀਤੀ ਹੈ ਕਿ ਬੰਦਿਆ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ। ਜਦੋਂ ਬੱਚਾ ਪੈਦਾ ਹੁੰਦਾ ਮਾਂ ਦੇ ਦੁੱਧ ਦੇ ਨਾਲ ਪਿਆਰ ਪੈਂਦਾ। ਥੋੜਾ ਜਿਹਾ ਹੋਰ ਵੱਡਾ ਹੋਇਆ, ਮਾਂ ਪਿਓ ਦਾ ਪਤਾ ਲੱਗਾ ਆ ਮੇਰੀ ਮਾਂ, ਆ ਮੇਰਾ ਪਿਤਾ ਹੈ। ਥੋੜਾ ਜਿਹਾ ਹੋਰ ਵੱਡਾ ਹੋਇਆ, ਦੂਜੇ ਭਈਆ ਭਾਬੀ ਬੇਬ, ਚੌਥੇ ਪਿਆਰੋ ਕੰਨੀ ਖੇਡ, ਪਤਾ ਲੱਗਾ ਮੇਰਾ ਪਿਆ ਭਰਾ ਆ, ਮੇਰੀ ਭਰਜਾਈ ਆ, ਮੇਰੇ ਰਿਸ਼ਤੇਦਾਰ ਨੇ। ਹੋਰ ਪਤਾ ਲੱਗ ਗਿਆ, ਹੋਰ ਦਿਮਾਗ ਨੇ ਕੰਮ ਕੀਤਾ। ਥੋੜਾ ਜਿਹਾ ਹੋਰ ਵੱਡਾ ਹੋਇਆ, ਜਿਹੜਾ ਬੱਚਾ ਆਪਣੀ ਮਾਂ ਦੇ ਨਾਲ ਪਿਆਰ ਕਰਦਾ ਸੀ ਅੱਜ ਖੇਡ ਦੇ ਨਾਲ ਪਿਆਰ ਹੋ ਗਿਆ। ਖੇਡਾਂ ਖੇਡਦਾ ਖਿਡੌਣਿਆਂ ਦੇ ਨਾਲ। ਆਪਣੇ ਪਿਤਾ ਨੂੰ ਕਹਿੰਦਾ ਮੈਂ ਆਹ ਖਿਡੌਣਾ ਲੈ ਕੇ ਆ, ਮੈਂ ਇਸ ਦੇ ਨਾਲ ਖੇਡਣਾ ਹੈ। ਬੱਚਾ ਸਾਰੀ ਦਿਹਾੜੀ ਖੇਡਦਾ ਰਹਿੰਦਾ, ਥੱਕਦਾ ਨਹੀਂ, ਕੁਝ ਖਾਂਦਾ ਨਹੀਂ, ਕਿਉਂਕਿ ਉਸ ਨੂੰ ਖੇਡ ਦੇ ਨਾਲ ਪਿਆਰ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਫਰਮਾਨ ਕਰਦੇ ਨੇ, ਪੰਜਵੇਂ ਖਾਨ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੇ ਜਾਤ। ਪੰਜਵੀਂ ਅਵਸਥਾ ਦੇ ਵਿੱਚ ਪਹੁੰਚਿਆ, ਪੰਜਵੀਂ ਡੰਡੇ ਤੇ ਪਹੁੰਚਿਆ ਤੇ ਖਾਣ ਪੀਣ ਦੇ ਨਾਲ ਪਿਆਰ ਪੈ ਗਿਆ। ਤੇ ਬੱਚਾ ਆਪਣੇ ਮਾਤਾ ਪਿਤਾ ਨੂੰ ਕਹਿੰਦਾ ਤੁਸੀਂ ਬਾਜ਼ਾਰ ਚੱਲੇ ਹੋ ਤੇ ਮੇਰੇ ਵਾਸਤੇ ਆਹ ਖਾਣ ਵਾਸਤੇ ਲੈ ਕੇ ਆਇਓ, ਭਾਵਾਂ ਉਹ ਚੀਜ਼ ਨੁਕਸਾਨਦੇਹੀ ਹੋਵੇ ਭਾਵਾਂ ਨਾ ਹੋਵੇ, ਪਰ ਮੇਰੇ ਵਾਸਤੇ ਲੈ ਕੇ ਆਇਓ। ਛੇਵੇਂ ਕਾਮ ਨ ਪੁੱਛੇ ਜਾਤ, ਜਵਾਨ ਹੋ ਗਿਆ ਤੇ ਜਵਾਨੀ ਦੇ ਵਿੱਚ ਪੈ ਕੇ ਕਾਮ ਦੇ ਵਸ ਵਿੱਚ ਪੈ ਕੇ ਜਾਤ ਪਾਤ ਨੂੰ ਭੁੱਲ ਗਿਆ, ਰਿਸ਼ਤੇਦਾਰੀ ਨੂੰ ਭੁੱਲ ਗਿਆ ਤੇ ਆਪਣੇ ਕਰਮਾਂ ਦੇ ਵਿੱਚ ਇਹੋ ਜਿਹਾ ਕਰਮ ਕਰ ਬੈਠਾ ਕਿ ਸਾਰੀ ਉਮਰ ਪਛਤਾਵਾ ਰਹਿ ਗਿਆ। ਬਾਣੀ ਦਾ ਫਰਮਾਨ ਹੈ, ਛੇਵੇਂ ਕਾਮ ਨ ਪੁੱਛੇ ਜਾਤ, ਸਤਵੇਂ ਸੰਝ ਕੀਆ ਕਰਵਾਸ। ਵੱਡਾ ਹੋਇਆ, ਵਿਆਹ ਵਿਆਹਿਆ ਗਿਆ, ਘਰ ਦੇ ਵਿੱਚ ਇਸਤਰੀ ਆ ਗਈ, ਬੱਚੇ ਹੋ ਗਏ, ਪਰਿਵਾਰ ਹੋ ਗਿਆ। ਇਸੇ ਤਰ੍ਹਾਂ ਅੱਗੇ ਚੱਲਦਾ ਚੱਲਦਾ ਅੱਠਵੇਂ ਕ੍ਰੋਧ ਹੋਆ ਤਨੁ ਨਾਸ। ਗੁਰਮੁਖ ਪਿਆਰਿਓ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹ ਜਿਹੜੇ ਪੰਜ ਜੰਮ ਨੇ ਨਾ, ਇਹ ਜਦੋਂ ਬੰਦੇ ਤੇ ਹੈ ਹਾਵੀ ਹੋ ਜਾਣ, ਭਾਰੀ ਹੋ ਜਾਣ, ਤਾਂ ਉਹ ਬੰਦੇ ਤੋਂ ਕੁਝ ਵੀ ਕਰਵਾ ਸਕਦੇ ਆ।
ਇਸੇ ਤਰ੍ਹਾਂ ਅੱਠਵੇਂ ਕ੍ਰੋਧ ਹੋਆ ਤਨ ਨਾਸ। ਮਨ ਦੇ ਵਿੱਚ ਗੁੱਸਾ ਕੀ ਕਰਦਾ ਕਿ ਮੈਂ ਇੰਨਾ ਜ਼ਿਆਦਾ ਪੜ੍ਹਿਆ ਲਿਖਿਆ, ਮੈਨੂੰ ਨੌਕਰੀ ਨਹੀਂ ਮਿਲੀ, ਪਰ ਸਾਡੇ ਗੁਆਂਢ ਦੇ ਵਿੱਚ ਨੌਕਰੀ ਮਿਲ ਗਈ ਹੈ। ਮੈਂ ਇੰਨਾ ਕੰਮਕਾਰ ਕਰਦਾ, ਮੇਰੇ ਕੰਮ ਦੇ ਵਿੱਚ ਬਰਕਤ ਨਹੀਂ ਪੈਂਦੀ, ਦੂਸਰਾ ਛੋਟਾ ਜਿਹਾ ਕੰਮ ਕਰਕੇ ਲੱਖਾਂ ਹਜ਼ਾਰਾਂ ਕਮਾਈ ਜਾਂਦਾ। ਮੇਰਾ ਝਾੜ ਘੱਟ ਨਿਕਲਿਆ, ਦੂਸਰੇ ਦੂਸਰੇ ਦਾ ਵੱਧ ਨਿਕਲਿਆ। ਮਨ ਹੀ ਮਨ ਵਿੱਚ ਸੜਦਾ ਤੇ ਉੱਤੋਂ ਕਹਿੰਦਾ ਬੜਾ ਮੈਂ ਖੁਸ਼ ਹਾਂ ਭਾਈ, ਤੈਨੂੰ ਤਰੱਕੀ ਮਿਲੀ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਬਾਣੀ ਦਾ ਪ੍ਰਮਾਣ ਕਿ ਉਹ ਕੱਚੇ ਲੋਕ ਨੇ ਭਾਈ, ਅੰਦਰ ਉਹਨਾਂ ਦੇ ਕੁਛ ਚੱਲਦਾ, ਬਾਹਰ ਕੁਛ ਹੋਰ ਵਿਖਾਉਂਦੇ ਨੇ, ਹੋਰ ਕੋਈ ਦਿਖਾਵਾ ਕਰਦੇ ਨੇ। ਨਾਵੈ ਧੌਲੇ ਉਭੇਸਾ। ਜਿਹੜਾ ਸਰੀਰ ਇੱਕ ਦਿਨ ਪੈਦਾ ਹੋਇਆ ਸੀਗਾ, ਕਾਲੇ ਕੇਸ ਲੈ ਕੇ ਇਸ ਸੰਸਾਰ ਤੋਂ ਆਇਆ ਸੀਗਾ, ਹੌਲੀ ਹੌਲੀ ਜਿਸ ਤਰ੍ਹਾਂ ਸਮਾਂ ਬਤੀਤ ਹੁੰਦਾ ਗਿਆ, ਉਮਰ ਬਤੀਤ ਹੁੰਦੀ ਗਈ, ਇਹ ਮਨੁੱਖ ਹੌਲੀ ਹੌਲੀ ਬੁੱਢਾ ਹੋ ਗਿਆ। ਜਿਹੜੇ ਕਾਲੇ ਕੇਸ ਸਨ, ਚਿਹਰੇ ਦੇ ਉੱਪਰ ਆਏ ਹੋਏ, ਦਾੜਾ ਕਾਲਾ ਸੀ, ਕੇਸ ਕਾਲੇ ਸਨ, ਉਹ ਹੁਣ ਹੌਲੀ ਹੌਲੀ ਚਿੱਟਾ ਹੋਣ ਲੱਗ ਪਿਆ। ਅੱਗਾ ਨੇੜਾ ਆਇਆ, ਪਿੱਛਾ ਰਹਿਆ ਦੂਰ। ਜਦੋਂ ਜਨਮ ਲਿਆ ਸੀ ਉਹਦਾ ਪੰਜਾਹ ਸਾਲ ਪਿੱਛੇ ਰਹਿ ਗਿਆ ਤੇ ਆਉਣ ਵਾਲਾ ਸਮਾਂ ਭਾਈ ਤੇਰੇ ਲਾਗੇ ਆ ਗਿਆ। ਤੈਨੂੰ ਇਹ ਚਿੱਠੀ ਪ੍ਰਮਾਤਮਾ ਨੇ ਦਿੱਤੀ ਹੈ ਕਿ ਭਾਈ ਹੁਣੀ ਨਾਮ ਜਪ ਲੈ, ਹੁਣੀ ਸੇਵਾ ਕਰ ਲੈ। ਗੁਰਬਾਣੀ ਦਾ ਫਰਮਾਨ ਹੈ, ਦਸਵੇਂ ਦੱਦਾ ਹੋਆ ਸੁਆਹ, ਗੈਸ ਗੀਤ ਪੁਕਾਰੀ ਧਾਹ, ਉੱਡਿਆ ਹੰਸ ਦਸਾਏ ਰਾਹ। ਜਿਹੜਾ ਸਰੀਰ ਨੂੰ ਪੋਚ ਪੋਚ ਕੇ ਰੱਖਦਾ ਸੀਗਾ, ਬੜਾ ਸਾਫ਼ ਕਰਕੇ ਰੱਖਦਾ ਸੀਗਾ, ਜਦੋਂ ਇਸ ਸਰੀਰ ਦੇ ਵਿੱਚੋਂ ਉਹ ਆਤਮਾ ਨਿਕਲ ਕੇ ਚਲੇ ਗਈ ਤਾਂ ਇਸ ਸਰੀਰ ਨੂੰ ਇਸ ਦੇ ਪਰਿਵਾਰ ਵਾਲਿਆਂ ਨੇ ਸਾੜ ਕੇ ਸੁਆਹ ਕਰ ਦਿੱਤਾ। ਇਹ ਗੁਰਬਾਣੀ ਦਾ ਪ੍ਰਮਾਣ ਹੈ। ਦਸਵੇਂ ਦੱਦਾ ਹੋਆ ਸੁਆਹ, ਸੜ ਕੇ ਸੁਆਹ ਹੋ ਗਿਆ ਸਰੀਰ। ਉਸ ਸਰੀਰ ਦੇ ਜਿਹੜੇ ਫੁੱਲ ਸਨ ਉਸ ਨੂੰ ਜਲ ਪ੍ਰਵਾਹ ਕਰ ਦਿੱਤਾ। ਗੈਸ ਗੀਤ ਪੁਕਾਰੀ ਧਾਹ, ਉੱਡਿਆ ਹੰਸ ਦਸਾਏ ਰਾਹ। ਜਦੋਂ ਵਿੱਚੋਂ ਆਤਮਾ ਨਿਕਲੀ ਤੇ ਪਤਾ ਲੱਗਿਆ ਕਿ ਮੈਂ ਤਾਂ ਝੂਠ ਦੇ ਮਗਰ ਲੱਗ ਕੇ ਤੇ ਪਰਮਾਤਮਾ ਦਾ ਕਿਤੇ ਨਾਮ ਹੀ ਨਹੀਂ ਜਪਿਆ, ਕਿਤੇ ਸੇਵਾ ਹੀ ਨਹੀਂ ਕੀਤੀ ਸੀਗੀ, ਤੇ ਸਾਰਾ ਜਿਹੜੇ ਮੈਨੂੰ ਸਵਾਸ ਪਰਮਾਤਮਾ ਨੇ ਦਿੱਤੇ ਸੀਗੇ ਉਹ ਸਵਾਸ ਤਾਂ ਮੈਂ ਕੌਡੀਆਂ ਦੇ ਭਾਅ ਹੀ ਗਵਾ ਲਏ। ਤੇ ਮੈਂ ਤਾਂ ਉਹਨਾਂ ਸਵਾਸਾਂ ਦੇ ਨਾਲ ਨਾਮ ਜਪਣਾ ਸੀਗਾ, ਸੇਵਾ ਕਰਨੀ, ਸਿਮਰਨ ਕਰਨਾ ਸੀਗਾ, ਪਰ ਮੈਂ ਨਾਮ ਨਹੀਂ ਜਪ ਸਕਿਆ। ਤੇ ਜਿਨ੍ਹਾਂ ਨੂੰ ਮੈਂ ਆਪਣਾ ਕਿਹਾ ਸੀਗਾ ਕਿ ਆ ਮੇਰੇ ਆਪਣੇ ਨੇ, ਆਪਣਿਆਂ ਵਾਸਤੇ ਬੰਦਾ ਧੋਖੇ ਕਰਦਾ ਨਾ, ਆਪਣਿਆਂ ਵਾਸਤੇ ਬੰਦਾ ਦੂਜੇ ਦਾ ਹੱਕ ਖਾ ਲੈਂਦਾ। ਜਿਨ੍ਹਾਂ ਵਾਸਤੇ ਮੈਂ ਕੀਤਾ ਸੀਗਾ ਉਹਨਾਂ ਦੇ ਨਾਲ ਉਹ ਤਾਂ ਮੇਰੇ ਨਾਲ ਕੋਈ ਗਿਆ ਨਹੀਂ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਗਏ ਗੀਤ ਪੁਕਾਰੀ ਧਾ ਉੱਡਿਆ ਹੰਸ ਦਸਾਏ ਰਾਹ। ਇਸ ਬੰਦੇ ਨੇ ਧਾ ਮਾਰੀ ਕਿ ਹੇ ਪ੍ਰਮਾਤਮਾ, ਮੈਂ ਭੁੱਲ ਗਿਆ ਸੀਗਾ, ਤੁਸੀਂ ਮੈਨੂੰ ਸਵਾਸ ਦਿੱਤੇ ਸੀਗੇ, ਆ ਸਰੀਰ ਦਿੱਤਾ ਸੀਗਾ, ਮੈਂ ਨਾ ਸਰੀਰ ਨੂੰ ਸਾਂਭ ਸਕਿਆ, ਨਾ ਸਵਾਸਾਂ ਨੂੰ ਸਾਂਭ ਸਕਿਆ। ਉਹ ਸਰੀਰ ਜਿਸ ਨੂੰ ਮੈਂ ਸਾਂਭਣਾ ਸੀਗਾ, ਜਿਸ ਦਾ ਮੈਂ ਦਾੜਾ ਰੱਖਣਾ ਸੀਗਾ, ਜਿਹੜਾ ਮੈਂ ਅੰਮ੍ਰਿਤ ਛਕਣਾ ਸੀਗਾ, ਗੁਰੂ ਵਾਲੇ ਬਣਨਾ ਸੀਗਾ, ਉਸ ਸਰੀਰ ਨੂੰ ਵੀ ਮੈਂ ਸਾਂਭ ਨਹੀਂ ਸਕਿਆ, ਤੇ ਹੁਣ ਮੈਂ ਕਿਹੜਾ ਮੁਖ ਲੈ ਕੇ ਉਸ ਦਰਗਾਹ ਦੇ ਵਿੱਚ ਜਾਵਾਂਗਾ? ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ? ਬੰਦਿਆ, ਕਿਹੜਾ ਮੁਖ ਲੈ ਕੇ ਜਾਵੇਂਗਾ ਜਦੋਂ ਧਰਮ ਰਾਜ ਤੇਰਾ ਲੇਖਾ ਜੋਖਾ ਕਰੇਗਾ, ਤੇਰੇ ਸਵਾਸਾਂ ਦਾ ਹਿਸਾਬ ਲਏਗਾ ਕਿ ਕਿਹੜੇ ਸਵਾਸਾਂ ਦੇ ਨਾਲ ਤੂੰ ਭਾਈ ਨਾਮ ਜਪਿਆ ਸੀਗਾ, ਕਿਹੜਾ ਤੂੰ ਸੇਵਾ ਕੀਤੀ ਸੀਗੀ, ਤੂੰ ਜਾ ਕੇ ਤਾਂ ਪਾਪ ਹੀ ਕਰਦਾ ਰਿਹਾ। ਤੇ ਜਿਹੜਾ ਬੰਦਾ ਪਾਪ ਕਰਦਾ, ਪਾਪ ਕਮਾਉਂਦਿਆਂ ਤੇਰਾ ਕੋਈ ਨਾ ਬੇਲੀ ਰਾਮ। ਜਿਹੜਾ ਬੰਦਾ ਪਾਪ ਕਰਦਾ, ਉਸ ਦਾ ਭਲਾ ਨਹੀਂ ਹੁੰਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਉੱਡਿਆ ਹੰਸ ਦਸਾਏ ਰਾਹ। ਉਸ ਸਰੀਰ ਵਿੱਚੋਂ ਹੰਸ ਰੂਪੀ ਆਤਮਾ ਨਿਕਲੀ ਤੇ ਉਹ ਆਤਮਾ ਫਿਰ ਜਿਸ ਤਰ੍ਹਾਂ ਬੰਦਾ ਆਪਣੇ ਕਰਮ ਕਰਕੇ ਜਾਂਦਾ ਇਸ ਸੰਸਾਰ ਦੇ ਵਿੱਚ, ਉਸ ਕਰਮਾਂ ਦੇ ਮੁਤਾਬਕ ਉਸ ਨੂੰ ਅਗਲਾ ਜਨਮ ਮਿਲ ਜਾਂਦਾ ਹੈ। ਸੰਤ ਸਿੰਘ ਮਸਕੀਨ।